ਭਾਰਤੀ ਕਬੱਡੀ ਸਟਾਰ ਰੋਹਿਤ ਛਿੱਲਰ ਨੂੰ ਪਤਨੀ ਲਲਿਤਾ ਦੀ ਖੁਦਕੁਸ਼ੀ ਮਾਮਲੇ 'ਚ ਗ੍ਰਿਫਤਾਰ ਕਰ ਲਿਆ ਗਿਆ। ਇਸ ਤੋਂ ਪਹਿਲਾਂ ਉਸ ਦੇ ਪਿਤਾ ਨੇ ਦਿੱਲੀ ਵਿਖੇ ਸਰੈਂਡਰ ਕਰ ਦਿੱਤਾ ਸੀ। ਹਾਲਾਂਕਿ ਰੋਹਿਤ ਨੇ ਫੇਸਬੁੱਕ ਤੇ ਆਪਣੀ ਸਫਾਈ ਵੀ ਦਿੱਤੀ ਸੀ ਤੇ ਲਿਖਿਆ ਸੀ ਕਿ ਉਸ ਤੇ ਲੱਗੇ ਇਲਜ਼ਾਮ ਗਲਤ ਨੇ, ਉਸ ਨੇ ਕਦੇ ਆਪਣੀ ਪਤਨੀ ਨੂੰ ਤੰਗ ਨਹੀਂ ਕੀਤਾ। ਸੁਧਾਰਾਂ ਤੇ ਟਾਲ ਮਟੋਲ ਕਰ ਰਹੇ ਭਾਰਤੀ ਕ੍ਰਿਕਟ ਬੋਰਡ ਦੇ ਵਿੱਤੀ ਅਧਿਕਾਰ ਸੁਪਰੀਮ ਕੋਰਟ ਨੇ ਘੱਟ ਕਰ ਦਿੱਤੇ ਨੇ। ਸੁਪਰੀਮ ਕੋਰਟ ਨੇ ਕਿਹਾ ਕਿ BCCI ਦੇ ਕੰਟਰੈਕਟ ਹੁਣ ਲੋਢਾ ਕਮੇਟੀ ਦੀ ਨਿਗਰਾਨੀ ਹੇਠ ਜਾਰੀ ਹੋਣਗੇ। ਹਾਲਾਂਕਿ ਇੱਕ ਤੈਅ ਰਕਮ ਤੋਂ ਉੱਪਰ ਦੇ ਸਾਰੇ ਕੰਟਰੈਕਟ ਤੇ ਟੈਂਡਰਾਂ ਲਈ ਅਜਿਹਾ ਹੋਏਗਾ। ਇਸ ਦੇ ਇਲਾਵਾ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਕਰਨ ਬਾਰੇ ਸੁਪਰੀਮ ਕੋਰਟ ਨੇ ਕਿਹਾ ਕਿ ਜੋ ਰਾਜ ਕ੍ਰਿਕਟ ਐਸੋਸੀਏਸ਼ਨ ਸਿਫਾਰਸ਼ਾਂ ਲਾਗੂ ਕਰਨ 'ਚ ਅੜਿੱਕਾ ਪਾ ਰਹੇ ਨੇ, BCCI ਉਹਨਾਂ ਨੂੰ ਇੱਕ ਪੈਸੇ ਦਾ ਫੰਡ ਨਾ ਦੇਵੇ। ਭਾਰਤੀ ਟੀਮ ਨੇ ਫਿਰੋਜ਼ਸ਼ਾਹ ਕੋਟਲਾ ਮੈਦਾਨ ਤੇ 11 ਸਾਲ ਬਾਅਦ ਅਤੇ ਨਿਊਜ਼ੀਲੈਂਡ ਦੇ ਹੱਥੋਂ ਆਪਣੇ ਘਰੇਲੂ ਧਰਤੀ ਤੇ 13 ਸਾਲ ਬਾਅਦ ਕੋਈ ਮੁਕਾਬਲਾ ਗਵਾਇਆ। ਮੈਚ 'ਚ ਭਾਰਤੀ ਟੀਮ 6 ਰਨ ਦੇ ਫਰਕ ਨਾਲ ਹਾਰ ਗਈ ਤੇ ਨਿਊਜ਼ੀਲੈਂਡ ਨੂੰ ਆਪਣੀ ਪਹਿਲੀ ਜਿੱਤ ਨਸੀਬ ਹੋਈ। ਖਿਤਾਬ ਬਚਾਉਣ ਦੇ ਟੀਚੇ ਨਾਲ ਅੱਜ ਭਾਰਤੀ ਟੀਮ ਵਿਸ਼ਵ ਕਬੱਡੀ ਕੱਪ 2016 ਦੇ ਸੈਮੀਫਾਈਨਲ ਵਿੱਚ ਥਾਈਲੈਂਡ ਦਾ ਸਾਹਮਣਾ ਕਰੇਗੀ। ਪਹਿਲੇ ਮੈਚ ਵਿੱਚ ਦੱਖਣ ਕੋਰੀਆ ਹੱਥੋਂ ਹਾਰ ਝੱਲਣ ਦੇ ਬਾਅਦ ਭਾਰਤ ਨੇ ਲਗਾਤਾਰ 4 ਜਿੱਤਾਂ ਨਾਲ ਸੈਮੀਫਾਈਨਲ ਵਿੱਚ ਐਂਟਰੀ ਮਾਰੀ ਹੈ। ਰਿਓ ਓਲੰਪਿਕ ਦੀ ਚਾਂਦੀ ਤਗਮਾ ਜੇਤੂ PV Sindhu ਨੂੰ ਮਹਿਲਾ ਸਿੰਗਲ 'ਚ ਜਾਪਾਨ ਦੀ ਸਿਆਕਾ ਸਾਤੋ ਦੇ ਖਿਲਾਫ ਹਾਰ ਦਾ ਸਾਹਮਣਾ ਕਰਨਾ ਪਿਆ, ਜਿਸ ਨਾਲ ਡੈਨਮਾਰਕ ਓਪਨ ਦੇ ਵਿੱਚ ਭਾਰਤੀ ਚੁਣੌਤੀ ਖਤਮ ਹੋ ਗਈ ਹੈ। ਭਾਰਤ ਨਿਊਜ਼ੀਲੈਂਡ ਸੀਰੀਜ਼ ਦੇ ਬਾਅਦ ਹੁਣ BCCI ਨੇ ਭਾਰਤ ਤੇ ਆਸਟ੍ਰੇਲੀਆ ਵਿਚਾਲੇ ਅਗਲੇ ਸਾਲ ਫਰਵਰੀ ਮਾਰਚ 'ਚ ਹੋਣ ਵਾਲੀ ਘਰੇਲੂ ਟੈਸਟ ਮੈਚਾਂ ਦੀ ਸੀਰੀਜ਼ ਦੀਆਂ ਤਾਰੀਖਾਂ ਦਾ ਐਲਾਨ ਕਰ ਦਿੱਤਾ ਹੈ, ਜੋ 23 ਫਰਵਰੀ ਤੋਂ ਸ਼ੁਰੂ ਹੋ ਕੇ 29 ਮਾਰਚ ਤੱਕ ਹੋਣਗੇ। ਇਸ ਤੋਂ ਪਹਿਲਾਂ ਭਾਰਤ ਇੰਗਲੈਂਡ ਦੇ ਵਿਰੁੱਧ 3 ਵਨਡੇ ਅਤੇ 2 T20 ਮੁਕਾਬਲੇ ਖੇਡੇਗੀ।